ਵੱਖ-ਵੱਖ ਇਲਾਕਿਆਂ ਵਿੱਚੋਂ ਸੰਗਤਾਂ ਸਤਿਗੁਰ ਦੇ ਦਰਿਆਵਾਂ ਵਾਸਤੇ ਪਹੁੰਚ ਰਹੀਆਂ ਨੇ ਇਹ ਸੰਗਤਾਂ ਦੇ ਵਿੱਚ ਦੱਲੇ ਪਿੰਡ ਦਾ ਰਹਿਣ ਵਾਲਾ ਇੱਕ ਬ੍ਰਾਹਮਣ ਉਹ ਵੀ ਸਤਿਗੁਰ ਦੀ ਸ਼ਰਨ ਵਿੱਚ ਪਹੁੰਚਿਆ ਦੋਵੇਂ ਹੱਥ ਜੋੜ ਕੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਸੰਗਤ ਬੈਠ ਗਿਆ ਜੀ ਜਦੋਂ ਦੀਵਾਨ ਦੀ ਸਮਾਪਤੀ ਹੋਈ ਇਹ ਬ੍ਰਾਹਮਣ ਸਤਗੁਰ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਖਲੋ ਗਿਆ ਆਖਣਕਾਰ ਸਤਗੁਰੂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਗੁਰੂ ਅੰਗਦ ਦੇ ਪਿਤਾ ਜੀ ਆਖ ਲਗੇ ਦੱਸੋ ਬ੍ਰਹਮਣ ਜੀ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਤੇਰੇ ਗੁਰਸਿੱਖਾਂ ਦਾ ਸੰਗ ਹੋਇਆ ਤੇ ਮੇਰੇ ਅੰਦਰ ਵੀ ਇੱਕ ਚਾਹ ਪੈਦਾ ਹੋ ਗਿਆ ਭਗਤੀ ਦਾ ਗੁਰਸਿੱਖਾਂ ਦੀ ਸੰਗਤ ਹੋਈ ਨਾਮ ਜਪਣ ਵਾਲਿਆਂ ਦੀ ਸੰਗਤ ਹੋਈ ਤੇ ਮੇਰੇ ਅੰਦਰ ਵੀ ਨਾਮ ਜਪਣ ਦਾ ਚਾਹ ਪੈਦਾ ਹੋ ਗਿਆ ਸਤਿਗੁਰੂ ਸਤਿਗੁਰੂ ਕਿਰਪਾ ਕਰੋ ਜਾਤ ਦਾ ਅਭਿਮਾਨ ਕਈ ਵਾਰ ਬਹੁਤ ਤੰਗ ਕਰਦਾ ਹੈ ਹੁਣ ਧਿਆਨ ਦਿਓ ਸਤ ਸੰਗਿਓ ਸਤਿਗੁਰੂ ਜਾਤ ਦਾ ਅਭਿਮਾਨ ਬਹੁਤ ਤੰਗ ਕਰਦਾ ਹੈ ਪਾਵ ਜਾਤ ਦੀ ਹਉਮੈ ਬੜੀ ਤੰਗ ਕਰਦੀ ਏ ਤੇ ਬ੍ਰਾਹਮਣ ਕੌਣ ਸੀ ਇਹ ਬ੍ਰਾਹਮਣ ਸੀ ਭਾਈ ਜੂਦ ਗੁਰੂ ਅੰਗਦ ਦੇ ਪਿਤਾ ਜੀ ਆਖਣ ਲਗੇ ਭਾਈ ਜੋਧ ਜੀ ਜੇ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਫਿਰ ਇੱਕ ਕੰਮ ਕਰੋ ਨਿਮਰਤਾ ਦੇ ਨਾਲ ਸੰਗਤ ਦੀ ਸੇਵਾ ਕਰਿਆ ਕਰੋ ਤੇ ਸੇਵਾ ਕਰਦਿਆਂ ਕਰਦਿਆਂ ਯਤਨ ਕਰਨਾ ਹੈ ਨਾਲ ਨਾਲ ਸ਼ਬਦ ਦਾ ਅਭਿਆਸ ਕਰਨਾ ਹੈ ਸਤਿਵੰਤਨ ਸਤਗੁਰ ਜੀ ਇਹ ਭਾਈ ਜੋਧ ਜੀ ਸਤਿਗੁਰ ਜੀ ਦਾ ਹੁਕਮ ਮੰਨ ਕੇ ਲੰਗਰ ਤੇ ਸੇਵਾ ਕਰਨ ਵਾਸਤੇ ਚਲੇ ਗਏ ਲੰਗਰ ਦੇ ਵਿੱਚ ਮਾਤਾ ਖੀਵੀ ਜੀ ਸਾਰਾ ਲੰਗਰ ਦਾ ਪ੍ਰਬੰਧ ਕਰਦੇ ਨੇ ਇਹ ਭਾਈ ਜੋਧ ਜਾ ਕੇ ਮਾਤਾ ਖੀਵੀ ਜੀ ਨੂੰ ਮਿਲਿਆ ਤੁਹਾਨੂੰ ਪਤਾ ਹੈ ਸਤਸੰਗਿਓ ਮਾਤਾ ਖੀਵੀ ਦਾ ਸੁਭਾਅ ਬਹੁਤ ਹੀ ਮਿੱਠ ਬੋਲਰਾ ਸੀ ਮਾਤਾ ਖੀਵੀ ਜੀ ਨੇ ਭਾਈ ਜੋਧ ਜੀ ਨੂੰ ਮਾਵਾ ਵਾਲਾ ਪਿਆਰ ਦਿੱਤਾ ਆਖਿਆ ਪੁੱਤਰ ਇਹ ਗੁਰਨਾਨਕ ਦਾ ਘਰ ਹੈ ਬਹੁਤ ਵੱਡਾ ਘਰ ਹੈ ਜਿਹੜਾ ਵੀ ਨਿਮਰਤਾ ਦੇ ਨਾਲ ਗੁਰਨਾਨਕ ਦੇ ਘਰ ਵਿੱਚ ਆਉਂਦਾ ਹੈ ਸੰਗਤ ਦੀ ਸੇਵਾ ਕਰਦਾ ਹੈ ਗੁਰਨਾਨਕ ਉਹਨੂੰ ਬਹੁਤ ਖੁਸ਼ੀਆਂ ਦਿੰਦੇ ਨੇ ਇਹਨੇ ਸੰਗਤ ਦੀ ਸੇਵਾ ਸ਼ੁਰੂ ਕਰਤੀ ਜੀ ਹੁ ਲੰਗਰ ਦੇ ਤੇ ਸੇਵਾ ਕਰਦਾ ਜੀ ਪ੍ਰਸ਼ਾਦ ਦੇ ਵਰਤਾਉਂਦਾ ਹੈ ਸਬਜੀ ਵਰਤਾਉਂਦਾ ਹੈ ਤੇ ਲੰਗਰ ਵੀ ਲੰਗਰ ਵਿੱਚੋਂ ਆਪ ਛਕਦਾ ਹੈ ਹਰ ਵੇਲੇ ਸੇਵਾ ਕਰਦਾ ਹੈ ਸੇਵਾ ਕਰਦਿਆਂ ਕਰਦਿਆਂ ਕਈ ਵਾਰ ਫਿਰ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਫਿਰ ਅੰਦਰੋਂ ਹਉਮੈ ਬੋਲਦੀ ਹੈ ਕੀ ਬੋਲਦੀ ਹਉਮੈ ਉਹ ਜੋਦ ਤੂੰ ਤਾਂ ਬ੍ਰਾਹਮਣ ਵਾ ਤੇਰੇ ਤਾਂ ਅੱਗੇ ਪਿੱਛੇ ਕਈ ਸੇਵਾਦਾਰ ਨੇ ਸੇਵਾ ਕਰਨ ਵਾਲੇ ਕਿਉਂਕਿ ਇੱਥੇ ਸੰਗਤਾਂ ਦੀ ਸੇਵਾ ਕਰਦਾ ਪਿਆ ਜਾਤ ਦਾ ਅਪਮਾਨ ਫਿਰ ਤੰਗ ਕਰਦਾ ਜੀ ਹੁਣ ਭਾਈ ਯੋਧ ਸੋਚਦਾ ਕੀ ਕਰਾਂ ਜਾਤ ਦਾ ਅਪਮਾਨ ਸੇਵਾ ਕਰਦੇ ਆ ਵੀ ਤੰਗ ਕਰੀ ਜਾ ਰਿਹਾ ਮੈਨੂੰ ਹੁਣ ਭਾਈ ਯੋਧ ਜੀ ਨੇ ਕੀ ਕੀਤਾ ਸਤ ਸੰਗਿਓ ਲੰਗਰ ਵਿੱਚੋਂ ਲੰਗਰ ਛਕਣਾ ਬੰਦ ਕਰ ਦਿੱਤਾ ਹੋ ਲੰਗਰ ਕਿੱਥੋਂ ਛਕਦੇ ਨੇ ਭਾਈ ਯੋਧ ਜੀ ਜਦੋਂ ਸੰਗਤਾਂ ਲੰਗੜ ਸ਼ੱਕੇ ਜਿਸ ਜਗ੍ਹਾ ਤੇ ਝੂਠੇ ਪੱਤਲ ਸੁੱਟਦੀਆਂ ਨੇ ਨਾ ਜਦੋਂ ਸੰਗਤਾਂ ਚਲੇ ਜਾਂਦੀਆਂ ਨੇ ਭਾਈ ਯੋਧ ਉਹ ਝੂਠੇ ਪੱਤਲ ਜਦ ਚੁੱਕਦਾ ਨਾ ਉਹ ਝੂਠੇ ਪਤਲਾਂ ਦੇ ਵਿੱਚੋਂ ਫਿਰ ਚਿਰੀ ਚੋਗਾ ਸਕਦਾ ਹੈ ਭਾਵ ਸੰਗਤਾਂ ਦੀ ਝੂਠ ਸਕਦਾ ਹੈ ਭਾਈ ਯੋਧ ਇਸੇ ਤਰ੍ਹਾਂ ਕਈ ਦਿਨ ਬੀਤ ਗਏ ਹੁਣ ਦਿਨ ਰਾਤ ਭਾਈ ਯੋਧ ਸੇਵਾ ਕਰਦਾ ਹੈ ਇੱਕ ਦਿਨ ਖੁਦ ਗੁਰਸਿੱਖਾਂ ਨੇ ਵੇਖ ਲਿਆ ਭਾਈ ਜੋਧ ਦੀ ਸੰਗਤਾਂ ਦੇ ਝੂਠ ਛਕਦੇ ਨੇ ਜਾ ਕੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਧੰਨ ਗੁਰੂ ਅੰਗਦ ਦੇ ਪਿਤਾ ਜੀ ਤੁਹਾਡਾ ਸਿੱਖ ਭਾਈ ਜੋਧ ਦਿਨ ਰਾਤ ਬੜੀ ਸੇਵਾ ਕਰਦਾ ਹੈ ਅਸੀਂ ਆਪਣੀ ਅੱਖਾਂ ਦੇ ਨਾਲ ਵੇਖਿਆ ਮਹਾਰਾਜ ਅਸੀਂ ਆਪਣੀਆਂ ਅੱਖੀਆਂ ਨਾਲ ਵੇਖਿਆ ਮਹਾਰਾਜ ਦਿਨ ਰਾਤ ਸੇਵਾ ਕਰਦਾ ਹੈ ਪਰ ਲੰਗਰ ਚੋ ਲੰਗਰ ਨਹੀਂ ਸ਼ੱਕਦਾ ਵੀ ਨੰਗਰ ਕਿੱਥੋਂ ਸ਼ੱਕਦਾ ਹੈ ਸਤਿਗੁਰੂ ਆਖਣ ਲੱਗੇ ਸਤਿਗੁਰੂ ਉਹ ਤਾਂ ਚਿਰੀ ਜੋਗਾ ਸ਼ੱਕਦਾ ਹੈ ਪਾਲ ਸੰਗਤਾਂ ਨੂੰ ਯੂਟ ਸ਼ੱਕਦਾ ਹੈ ਅੱਜ ਆਗੇ ਗੁਰੂ ਅੰਗਦ ਦੇ ਪਿਤਾ ਜੀ ਮੌਜਦੇ ਵਿੱਚ ਇਧਰੋਂ ਪਾਯੋਧ ਸਤਗੁਰ ਦੇ ਚਰਨਾਂ 'ਚ ਬੇਨਤੀਆਂ ਕਰਦਾ ਹੇ ਗੁਰੂ ਅੰਗਦ ਦੇ ਪਿਤਾ ਜੀ ਗਰੀਬ ਨਿਵਾਜ ਕਿਰਪਾ ਕਰੋ ਮੇਰੇ ਅੰਦਰੋਂ ਜਾਤ ਦਾ ਅਦਮਾਨ ਖਤਮ ਹੋ ਜਾਵੇ ਮੇਰਾ ਹੌਮੇ ਵਾਲਾ ਰੋਗ ਸਤਗੁਰੂ ਦੂਰ ਕਰੋ ਇਹ ਅਰਦਾਸਾਂ ਪਿਆ ਕਰਦਾ ਇੱਧਰ ਇੱਧਰ ਗੁਰੂ ਅੰਗਦ ਦੇ ਪਿਤਾ ਜੀ ਅੱਜ ਆਪ ਚੱਲ ਕੇ ਲੰਗਰ ਵਿੱਚ ਪਹੁੰਚੇ ਜਦੋਂ ਲੰਗਰ 'ਚ ਪਹੁੰਚੇ ਜਾ ਕੇ ਗੁਰੂ ਅੰਗਦ ਦੇ ਪਿਤਾ ਜੀ ਦੇ ਭਾਈ ਜੋਧ ਦੀ ਬਾਹ ਫੜ ਲਈ ਸਤ ਸੰਗੀਆਂ ਵੇਖਿਓ ਐਦਾਂ ਬਾਹ ਫੜ ਲਈ ਬਾਹ ਫੜ ਕੇ ਧੰ ਗੁਰੂ ਅੰਗਦ ਦੇ ਪਿਤਾ ਜੀ ਇੱਕ ਸਾਈਡ ਤੇ ਲੈ ਗਏ ਭਾਈ ਜੋਧ ਜੀ ਨੂੰ ਜਦੋਂ ਸਾਈਡ ਤੇ ਲੈ ਗਏ ਸਤਗੁਰ ਜੀ ਨੇ ਆਪਣੇ ਕੋਲ ਬਿਠਾਇਆ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਭਾਈ ਪ੍ਰਸ਼ਾਦੇ ਵਾਲਾ ਥਾਲ ਲੈ ਕੇ ਆਓ ਉਹ ਸਿੱਖ ਸ਼ਾਦਾ ਲੈ ਕੇ ਆਇਆ ਜੀ ਸਤਿਗੁਰੂ ਜੀ ਨੇ ਉਹ ਥਾਲ ਦੇ ਵਿੱਚੋਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਇੱਕ ਗੜਾਈ ਤੋਰੀ ਪਾਉ ਰੋਟੀ ਦੀ ਮੁੜਕੀ ਤੋਰੀ ਤੋੜ ਕੇ ਨਾਲ ਸਬਜ਼ੀ ਲਾਈ ਸਤਿਗੁਰੂ ਜੀ ਨੇ ਤੇ ਭਾਈ ਯੋਧ ਨੂੰ ਸਤਿਗੁਰੂ ਬੜੇ ਪਿਆਰ ਵਿੱਚ ਅੱਖ ਲੈ ਕੇ ਕਹਿੰਦੇ ਭਾਈ ਯੋਧ ਗੁਰਨਾਣਕ ਜੀ ਦੇ ਪਿਆਰ ਤੇ ਬੋਲ ਵਾਹਿਗੁਰੂ ਸੰਗਤ ਵੀ ਬੋਲੇ ਉਹ ਭਾਈ ਯੋਧ ਗੁਰੂ ਨਾਨਕ ਦੇ ਪਿਆਰ ਵਿੱਚ ਬੋਲ ਵਾਹਿਗੁਰੂ ਜਦੋਂ ਭਾਈ ਜੋਧ ਨੇ ਵਾਹਿਗੁਰੂ ਆਖਿਆ ਸਤਗੁਰੂ ਆਖਿਆ মুখ ਖੋਲ ਜਦੋਂ মুখ ਖੋਲਿਆ ਨਾਲ ਹੀ ਸਤਗੁਰੂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਭਾਈ ਜੋਧ ਦੇ ਮੁਖ 'ਚ ਉਗੜਾਈ ਪਾ ਦਿੱਤੀ ਭਾਈ ਜੋਧ ਦੇ ਮੁਖ ਵਿੱਚ ਉਹ ਰੋਟੀ ਦੀ ਬੁਰਕੀ ਜਦੋਂ ਪਾਈ ਸਤਸੰਗਿਓ ਭਾਈ ਜੋਤੇ ਅੰਦਰ ਗੁਰਮਖੂਰ ਐਦਾਂ ਮਹਿਸੂਸ ਹੋਇਆ ਜਿਵੇਂ ਨਾਮ ਦੀ ਵਰਖਾ ਸ਼ੁਰੂ ਹੋ ਗਈ। ਨਾਮ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਕਿਉਂ? ਸਤਗੁਰ ਨੇ ਆਪਣੇ ਮubaruk ਹੱਥਾਂ ਦੇ ਨਾਲ ਜਦੋਂ ਗਰਾਈ ਪਾਈ ਗੁਰਮਖੂਰ ਸਤਗੁਰ ਨੇ ਉਹ ਮubaruk ਹੱਥ ਦੇ ਨਾਲ ਅੱਜ ਭਾਈ ਜੋਤੇ ਮੁਖ 'ਚ ਗਰਾਈ ਪਾਈ ਜਿਹੜਾ ਮubaruk ਹੱਥ ਸਾਰੀ ਸ੍ਰਿਸ਼ਟੀ ਨੂੰ ਰੋਜੀ ਦੇ ਰਿਹਾ ਹੈ। ਸਾਰੀ ਸ੍ਰਿਸ਼ਟੀ ਨੂੰ ਸਤਗੁਰੂ ਜੀ ਦਾ ਹੱਥ ਰੋਜੀ ਦੇ ਰਿਹਾ ਹੈ। ਅੱਜ ਜਦੋਂ ਆਪਣੇ ਮੁਬਾਰਕ ਹੱਥ ਦੇ ਨਾਲ ਸਤਿਗੁਰ ਨੇ ਭਾਈ ਜੋਤੇ ਮੁਖ 'ਚ ਗ੍ਰਾਈ ਪਾਈ ਤੇ ਭਾਈ ਜੋਤੇ ਅੰਦਰ ਨਾਮ ਦੀ ਵਰਕਾ ਸ਼ੁਰੂ ਹੋ ਗਈ। ਨਾਮ ਦਾ ਮੀਹ ਪੈਣਾ ਸ਼ੁਰੂ ਹੋ ਗਿਆ। ਤੇ ਸਤਿਗੁਰ ਜੀ ਆਖਣ ਲੱਗੇ ਭਾਈ ਜੋਤ ਜੀ ਅੱਜ ਤੋਂ ਬਾਅਦ ਚਿਰੀ ਜੋਗਾ ਨਹੀਂ ਸਕਣਾ। ਸੰਗਤ ਦੀ ਝੂਠ ਨਹੀਂ ਸਕਣੀ। ਲੰਗਰ 'ਚ ਸੇਵਾ ਵੀ ਕਰੋ। ਲੰਗਰ 'ਚ ਸੇਵਾ ਵੀ ਕਰਨੀ ਹੈ। ਸੇਵਾ ਵੀ ਕਰੋ। ਨਾਲ ਫਿਰ ਲੰਗਰ ਤੋਂ ਪ੍ਰਸ਼ਾਦਾ ਵੀ ਛਕਣਾ ਹੈ ਹੁਣ ਭਾਈ ਯੋਧ ਜੀ ਲੰਗਰ ਤੇ ਸੇਵਾ ਕਰਦੇ ਨੇ ਨਾਲ ਲੰਗਰ ਤੋਂ ਹੀ ਪ੍ਰਸ਼ਾਦਾ ਛਕਦੇ ਨੇ ਇੱਕ ਦਿਨ ਭਾਈ ਯੋਧ ਜੀ ਪ੍ਰਸ਼ਾਦਾ ਛਕ ਰਹੇ ਨੇ ਤੇ ਕੋਈ ਪ੍ਰੇਮੀ ਕੋਈ ਗੁਰਮਖ ਕੋਲੋਂ ਲੰਗਿਆ ਤੇ ਮਜ਼ਾਕ ਵਿੱਚ ਆਖਿਆ ਪਿਆਰ ਵਿੱਚ ਆਖਣ ਲੱਗਾ ਇੱਕ ਪਿਆਰ ਭਰਿਆ ਮਜ਼ਾਕ ਕੀਤਾ ਕਹਿੰਦਾ ਭਾਈ ਜੋਧ ਜੀ ਅੱਗੇ ਤਾਂ ਤੁਸੀਂ ਚਿੜੀ ਜੋਗਾ ਖਾਂਦੇ ਸੀ ਹੁਣ ਚਿੜੀ ਜੋਗਾ ਨਹੀਂ ਖਾਂਦੇ ਤੁਸੀਂ ਅੱਗੋਂ ਭਾਈ ਜੋਧ ਜੀ ਨੇ ਦੋਵੇਂ ਹੱਥ ਜੋੜ ਲਏ ਆਖਣ ਲੱਗੇ ਭਾਈ ਜੀ ਮੇਰੇ ਵੀਰ ਜੀ ਅੱਗੇ ਅੰਦਰ ਝੂਠਾ ਸੀ ਅੱਗੇ ਹੌਮੇ ਦੇ ਨਾਲ ਅੰਦਰ ਝੂਠਾ ਸੀ ਅੰਦਰ ਜੂਠ ਸੀ ਝੂਠ ਨੂੰ ਮੈਂ ਝੂਠ ਛਕਾਂਦਾ ਸਾਂ ਹੁਣ ਗੁਰੂ ਜੀ ਨੇ ਕਿਰਪਾ ਕੀਤੀ ਹੈ ਸ਼ਬਦ ਨਾਲ ਖਿਰਦਾ ਪਵਿੱਤਰ ਹੋ ਗਿਆ ਖਿਰਦਾ ਸੁੱਚਾ ਆ ਗਿਆ ਹੁਣ ਸੁੱਚੇ ਨੂੰ ਮੈਂ ਸੁੱਚਾ ਭੋਜਨ ਸ਼ਿਕਾਉਣਾ ਹੈ ਗੱਜ ਕੇ ਆਖੂ ਸਤਨਾਮ ਪਹਿਲਾਂ ਅੰਦਰ ਹੋ ਮੇ ਰੂਪੀ ਝੂਠ ਸੀ ਜਾਤ ਦਾ ਅਭਿਮਾਨ ਸੀ ਇਸ ਕਰਕੇ ਝੂਠ ਨੂੰ ਮੈਂ ਝੂਠ ਛਕਾਉਂਦਾ ਹਾਂ ਹੁਣ ਗੁਰੂ ਜੀ ਨੇ ਕਿਰਪਾ ਕੀਤੀ ਹੈ ਮੇਰੇ ਸਾਈ ਨੇ ਮੇਰੇ ਪਿਤਾ ਧੰ ਗੁਰ ਅੰਗਦ ਜੀ ਨੇ ਕਿਰਪਾ ਕਰਕੇ ਅੰਦਰ ਪਵਿੱਤਰ ਕਰ ਦਿੱਤਾ ਹੈ ਹਿਰਦਾ ਸ਼ੁੱਧ ਕਰ ਦਿੱਤਾ ਹੈ ਹਿਰਦਾ ਸੁੱਚਾ ਕਰ ਦਿੱਤਾ ਹੈ ਇਸ ਕਰਕੇ ਮੈਂ ਸੱਚੇ ਨੂੰ ਸੁੱਚਾ ਪੂਜਨ ਸਿਖਾਉਣਾ ਹਾਂ ਸਤ ਸੰਗਿਓ ਫਿਰ ਭਾਈ ਜੋਤ ਜੀ ਦਾ ਪਿਆਰ ਦੇਖ ਕੇ ਭਾਈ ਗੁਰਦਾਸ ਜੀ ਨੇ ਆਪਣੀ 11ਵੀਂ ਵਾਰ ਤੇ 15ਵੀਂ ਪੌੜੀ 'ਚ ਫਿਰ ਇਹ ਜ਼ਿਕਰ ਕੀਤਾ ਕਿਉਂ ਸਤਸੰਗਿਓ ਭਾਈ ਜੋਤ ਦਾ ਜੀਵਨ ਇਹੋ ਜਿਹਾ ਬਣ ਗਿਆ ਸੀ ਲੋਕ ਭਾਈ ਜੋਤ ਜਿਹਨੂੰ ਦੇਵਤਾ ਆਖਦੇ ਸੰ ਦੇਵਤਾ ਪਰ ਦੇਵਤੇ ਵਾਲੇ ਗੁਣ ਗੁਰਮਖੋ ਲੋਕ ਭਾਈ ਜੋਤ ਜਿਹਨੂੰ ਦੇਵਤਾ ਕਹਿੰਦੇ ਸੰ ਕਿ ਭਾਈ ਜੋਤ ਜੀ ਦੇਵਤੇ ਨੇ ਗੁਣ ਸੁਭ ਗੁਣ ਆਗੇ ਸੰ ਭਾਈ ਜੋਤ ਵਿੱਚ ਤੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਭਾਈ ਜੋਤ ਗੁਰ ਸਿੱਖ ਦਾ ਜ਼ਿਕਰ ਕਰਦੇ ਨੇ ਕੀ ਕਹਿੰਦੇ ਭਾਈ ਗੁਰਦਾਸ ਜੀ 11ਵੀਂ ਵਾਰ ਤਾਂ 15ਵੀਂ ਪੌੜੀ ਵਿੱਚ ਕੀ ਕਹਿੰਦੇ ਜੋਦਰ ਸੋਈਆ ਦੇਵਤਾ ਕੀ ਕਹਿੰਦੇ ਜੋਦਰ ਸੋਈਆ ਸੋਈਆ ਮੇਰੇ ਲੰਗਰੀ ਲੰਗਰ ਤੇ ਸੇਵਾ ਕਰਨ ਵਾਲਾ ਜੋਦਰ ਸੋਈਆ ਦੇਵਤਾ